ਉਹਦੇ ਆ ਦਿਨਾਂ ਦੇ ਲੋਕਾਂ ਚ ਨਹੀਂ ਜਾਣਾ ਦੇਖੋ ਜਿਹੜਾ ਵੀ ਪੋਲਿਟੀਸ਼ਨ ਆਪਣੇ ਲੋਕਾਂ ਦੀ ਜਿੱਤ ਜਾਊਗਾ ਉਹਦੇ ਇਹ ਲੱਗਣੇ ਲੱਗਣੇ ਚਾਹੇ ਚੰਨੀ ਹੋਵੇ ਚਾਹੇ ਰਾਣਾ ਰਾਜਾ ਬਣੇ ਉਹ ਚਾਹੇ ਕੋਈ ਲੀਡਰ ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨਾ ਬਦਲ ਗਿਆ ਲੋਕ ਵੋਟਾਂ ਪਾਉਂਦੇ ਆ ਲੋਕ ਆਪਣੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ ਤੇ ਮੈਂ ਇਹ ਸਮਝਦਾ ਵੀ ਇਹ ਮਾੜੀ ਗੱਲ ਹੈ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹਨੇ ਲੀਡਰ ਐਮਪੀ ਮਤਲਬ ਐਮਐਲਏ ਆ ਮੰਤਰੀ ਆ ਉਹਨਾਂ ਨੂੰ ਆਪੋ ਆਪਣੇ ਹਲਕਿਆਂ ਚ ਜਾਣਾ ਚਾਹੀਦਾ ਜਿਹੜੇ ਲੋਕਾਂ ਦੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਐਮਐਲਏ ਬਣਾਇਆ ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ ਉਹਨਾਂ ਦਾ ਕੰਮ ਕਾਜ ਜਿਹੜੇ ਉਹ ਕਰਨੇ ਚਾਹੀਦੇ ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ ਇਹ ਤਾਂ ਨਿਚਲਦੀ ਹੈ ਉਹ ਜਿਹੜਾ ਜਿੰਨਾਂ ਨੇ ਲੋਕਾਂ ਚ ਨਹੀਂ ਜਾਣਾ ਦੇਖੋ ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ ਦੀ ਜੀ ਜਾਊਗਾ ਉਹਦੇ ਇਹ ਲੱਗਣੇ ਲੱਗੜੇ ਤੇ ਚੰਨੀ ਹੋਵੇ ਤੇ ਰਾਣਾ ਰਾਜਾ ਬਣੇ ਹੋ ਜਾ ਕੋਈ ਹੋਰ ਕੋ ਲੀਡਰ ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨਾ ਬਦਲ ਗਿਆ ਲੋਕ ਵੋਟਾਂ ਪਾਉਂਦੇ ਆ ਲੋਕ ਆਪਣੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ ਤੇ ਮੈਂ ਇਹ ਸਮਝਦਾ ਵੀ ਇਹ ਮਾੜੀ ਗੱਲ ਹੈ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ ਐਮਪੀ ਮਤਲਬ ਐਮਐਲਏ ਆ ਮੰਤਰੀ ਆ ਉਹਨਾਂ ਨੂੰ ਆਪੋ ਆਪਣੇ ਹਲਕਿਆਂ ਚ ਜਾਣਾ ਚਾਹੀਦਾ ਜਿਹੜੇ ਲੋਕਾਂ ਦੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਐਮਐਲਏ ਬਣਾਇਆ ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ ਉਹਨਾਂ ਦਾ ਕੰਮ ਕਾ ਦੇੜੇ ਉਹ ਕਰਨੇ ਚਾਹੀਦੇ ਸੋ ਜਿਹੜਾ ਵੀ ਲੀਡਰ ਨਹੀਂ ਦੇਊਗਾ ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ ਇਹ ਤਾਂ ਨੇਚਰ ਈ ਹੈ ਉਹ ਜਿਹੜਾ ਦਿਨਾਂ ਦੇ ਲੋਕਾਂ ਚ ਨਹੀਂ ਜਾਣਾ ਦੇਖੋ ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ ਦੀ ਤੇ ਜਾਊਗਾ ਉਹਦੇ ਇਹ ਲੱਗਣੇ ਲੱਗਣੇ ਚਾਹੇ ਚੰਨੀ ਹੋਵੇ ਚਾਹੇ ਸਾਡਾ ਰਾਜਾ ਬਣੇ ਹੋਵੇ ਚਾਹੇ ਕੋਈ ਹੋਰ ਲੀਡਰ ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨਾ ਬਦਲ ਗਿਆ ਲੋਕ ਵੋਟਾਂ ਪਾਉਂਦੇ ਆ ਲੋਕ ਆਪਣੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ ਤੇ ਮੈਂ ਇਹ ਸਮਝਦਾ ਵੀ ਇਹ ਮਾੜੀ ਗੱਲ ਆ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ ਐਮਪੀ ਮਤਲਬ ਐਮਐਲਏ ਆ ਮੰਤਰੀ ਆ ਉਹਨਾਂ ਨੂੰ ਆਪੋ ਆਪਣੇ ਹਲਕਿਆਂ ਚ ਜਾਣਾ ਚਾਹੀਦਾ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਐਮਐਲਏ ਬਣਾਇਆ ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ ਉਹਨਾਂ ਦਾ ਕੰਮ ਕਾਹਦੇ ਜਿਹੜੇ ਉਹ ਕਰਨੇ ਚਾਹੀਦੇ ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ ਇਹ ਤਾਂ ਨਿਚਲੇ ਉਹ ਜਦ ਇਹਨਾਂ ਦੇ ਲੋਕਾਂ 'ਚ ਨਹੀਂ ਜਾਣਾ ਦੇਖੋ ਜਿਹੜਾ ਵੀ ਪੋਲਿਟੀਸ਼ੀਅਨ ਆਪਣੇ ਲੋਕਾਂ ਦੀ ਦੇ ਜਾਊਗਾ ਉਹਦੇ ਇਹ ਲੱਗਣੇ ਲੱਗਣੇ ਚਾਹੇ ਚੰਨੀ ਹੋਵੇ ਚਾਹੇ ਰਾਜਾ ਬਣੇ ਉਹ ਚਾਹੇ ਕੋਈ ਲੀਡਰ ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ ਕਿਉਂਕਿ ਅੱਜਕੱਲ੍ਹ ਉਹ ਜ਼ਮਾਨਾ ਬਦਲ ਗਿਆ ਲੋਕ ਵੋਟਾਂ ਪਾਉਂਦੇ ਆ ਲੋਕ ਆਪਣੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ ਤੇ ਮੈਂ ਇਹ ਸਮਝਦਾ ਵੀ ਇਹ ਮਾੜੀ ਗੱਲ ਹੈ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹਨੇ ਲੀਡਰ ਐਮਪੀ ਮਤਲਬ ਐਮਐਲਏ ਮੰਤਰੀ ਆ ਉਹਨਾਂ ਨੂੰ ਆਪੋ ਆਪਣੇ ਹਲਕਿਆਂ ਚ ਜਾਣਾ ਚਾਹੀਦਾ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਐਮਐਲਏ ਬਣਾਇਆ ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ ਉਹਨਾਂ ਦਾ ਕੰਮ ਕਾਦੇੜੇ ਉਹ ਕਰਨੇ ਚਾਹੀਦੇ ਸੋ ਜਿਹੜਾ ਵੀ ਲੀਡਰ ਨਹੀਂ ਦੇਊਗਾ ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ ਇਹ ਤਾਂ ਨੇਚਰ ਈ ਆ ਉਹ ਜਿਹੜਾ ਦਿਨਾਂ ਦੇ ਲੋਕਾਂ ਚ ਨਹੀਂ ਜਾਣਾ ਦੇਖੋ ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ ਦੀ ਤੇ ਜਾਊਗਾ ਉਹਦੇ ਇਹ ਲੱਗਣੇ ਲੱਗਣੇ ਤੇ ਤੇ ਨਹੀਂ ਹੋਵੇ ਤੇ ਸਾਡਾ ਰਾਜਾ ਬਣੇ ਹੋ ਜਾ ਕੋਈ ਹੋਰ ਕੋ ਲੀਡਰ ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨਾ ਬਦਲ ਗਿਆ ਲੋਕ ਵੋਟਾਂ ਪਾਉਂਦੇ ਆ ਲੋਕ ਆਪਣੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਕਿ ਸਾਡਾ ਲੀਡਰ ਹਾਜ਼ਰ ਰਵੇ ਤੇ ਮੈਂ ਇਹ ਸਮਝਦਾ ਵੀ ਇਹ ਮਾੜੀ ਗੱਲ ਹੈ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ ਐਮਪੀ ਮਤਲਬ ਐਮਐਲਏ ਆ ਮੰਤਰੀ ਆ ਉਹਨਾਂ ਨੂੰ ਆਪੋ ਆਪਣੇ ਹਲਕਿਆਂ ਚ ਜਾਣਾ ਚਾਹੀਦਾ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਐਮਐਲਏ ਬਣਾਇਆ ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ ਉਹਨਾਂ ਦਾ ਕੰਮ ਕਾਜ ਜਿਹੜੇ ਉਹ ਕਰਨੇ ਚਾਹੀਦੇ ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ ਇਹ ਤਾਂ ਨਿਚਲਦੀ